65 ਕਿਲੋਮੀਟਰ ਬਾਈਕ ਚੱਲੀ ਹੈ। ਅੱਜ ਸਵੇਰੇ ਆਏ ਸਾਡੇ ਕੋਲ, ਕਹਿੰਦੇ ਜੀ ਕਿ ਸਾਡੇ ਨਾ ਇੰਜਨ ਚੋਂ ਲੀਕ ਕਰ ਰਿਹਾ ਤੇਲ। ਮੈਂ ਕਿਹਾ ਕੋਈ ਗੱਲ ਨਹੀਂ, ਇੰਜਨ 'ਚ ਤੇਲ ਲੀਕ ਕਰ ਰਿਹਾ, ਤੁਸੀਂ ਨਾ ਉੱਤੇ ਗੱਡੀ ਚੈੱਕ ਕਰਾ ਲਓ। ਇਹ ਕਹਿੰਦੇ ਆ ਜੀ ਕਿ ਮੈਂ ਚਾਬੀ ਨਹੀਂ ਲਗਾਉਣ ਦੇਣੀ ਬਾਈਕ ਨੂੰ। ਤੁਸੀਂ
ਸਰ, ਚਾਬੀ ਉਹ ਲਗਾਣ ਕਿਉਂ ਦੇਣਗੇ? ਰੀਜ਼ਨ ਮੈਨੇਜਰ ਸਾਹਿਬ, ਇੱਕ ਰੀਜ਼ਨ ਆ, ਨਵੀਂ ਗੱਡੀ ਨੂੰ ਜੇ ਇੰਜਨ ਹੀ ਖੁੱਲ ਗਿਆ ਉਹਦਾ ਫਿਰ ਤਾਂ ਅਗਲਾ।
ਮੈਂ ਸਰ ਭਾਜੀ, ਇੰਜਨ ਦੇ ਵਿੱਚ ਜੇ ਲੀਕ ਕਰ ਰਿਹਾ ਤੇ ਆਪਾਂ ਚੈੱਕ ਕਰਾਂਗੇ ਫੇਰ ਹੀ ਨਾ। ਮਤਲਬ ਕਿ ਜੇ ਅਸੀਂ ਉਹਦੇ 'ਚ ਜੇ ਕੋਈ ਸੀਲ ਲੀਕ ਹੈ।
ਪਰ ਤੁਸੀਂ ਇੱਕ ਚੀਜ਼ ਦੱਸੋ ਨਾ, ਨਵੀਂ ਗੱਡੀ 'ਚ ਲੀਕੇਜ ਕਿੱਦਾਂ ਆ ਗਈ?
ਭਾਜੀ, ਫਿਰ ਵਾਰੰਟੀ ਇਸੇ ਲਈ ਕੰਪਨੀ ਦਿੰਦੀ ਨਾ 3 ਸਾਲ ਦੀ।
ਪਰ 3 ਦਿਨ ਦੇ ਵਿੱਚ ਸਰ ਤੁਸੀਂ
ਭਾਜੀ, ਵਾਰੰਟੀ ਹੈ, ਦੇਖੋ ਇਹ ਮਕੈਨੀਕਲ ਪਾਰਟ ਹੈ, ਮਕੈਨੀਕਲ ਪਾਰਟ ਹੈ, ਇਹ ਇੱਕ ਚੀਜ਼ ਬਣੀ ਹੈ, ਠੀਕ ਹੈ ਨਾ, ਇੱਕ ਮਕੈਨੀਕਲ ਪਾਰਟ ਹੈ। ਜੇ ਬਾਈ ਚਾਂਸ ਉਹਦੇ 'ਚ ਸੀਲ ਲੀਕ ਹੋ ਵੀ ਗਈ ਹੈ ਤੇ ਉਹਦੇ 'ਚ ਤੇ ਹੋਂਡਾ ਦੀ ਵਾਰੰਟੀ ਹੈ ਨਾ, 3 ਸਾਲ ਦੀ ਵਾਰੰਟੀ ਕਿਉਂ ਦਿੰਦੀ ਕੰਪਨੀ? ਇੱਕ ਜਦੋਂ ਪ੍ਰੋਡਕਟ ਬਣਦਾ ਹੈ ਤੇ 3 ਸਾਲ ਦੀ ਵਾਰੰਟੀ ਦਿੱਤੀ ਜਾਂਦੀ ਹੈ। ਅਸੀਂ ਇਹਨਾਂ ਨੂੰ ਸਪੋਰਟ ਕਰਨ ਲਈ ਤਿਆਰ ਹਾਂ। ਇਹ ਕਹਿੰਦੇ ਜੀ ਅਸੀਂ ਹੱਥ ਹੀ ਨਹੀਂ ਲਾਉਣ ਦੇਣਾ ਬਾਈਕ ਨੂੰ।
ਪਰ ਉਹ ਕਹਿੰਦੇ ਕਿ ਜਾਂ ਤਾਂ ਸਾਨੂੰ ਬਾਈਕ ਚੇਂਜ ਕਰਕੇ ਦਿੱਤੀ ਜਾਵੇ।
ਸਰ, ਐਦਾਂ ਨਹੀਂ ਹੁੰਦਾ, ਐਦਾਂ ਨਹੀਂ, ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਂ ਨਹੀਂ, ਐਦਾਂ ਨਹੀਂ ਹੁੰਦਾ ਸਰ।
ਕਹਿੰਦੇ ਨਹੀਂ ਨਹੀਂ, ਉਹ ਕਹਿੰਦੇ ਅਸੀਂ ਇੰਜਨ ਹੀ ਖਲਵਾਉਣਾ ਗੱਡੀ ਦਾ।
ਜਦੋਂ ਵੀ ਅਸੀਂ ਕੋਈ ਵੀ ਮੈਨੂਫੈਕਚਰਰ ਹੈ, HMSI manufacturer ਹੈ, ਅਸੀਂ ਡੀਲਰ ਆ, ਜਦੋਂ ਇਹ ਗੱਡੀ ਵੇਚੀ ਜਾਂਦੀ ਹੈ ਕੋਈ ਪਾਲਿਸੀ ਹੁੰਦੀ ਹੈ ਸਰ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਤੇ ਮਤਲਬ ਕਿ ਜਿਹੜੇ ਮੈਨੂਫੈਕਚਰ ਦੀ ਪਾਲਿਸੀ ਦੇ ਤਹਿਤ ਹੀ ਅਸੀਂ ਕਰਾਂਗੇ ਨਾ, ਜਾਂ ਅਸੀਂ
ਨਹੀਂ, ਪਾਲਿਸੀ ਦੇਖੋ, ਪਾਲਿਸੀ ਤੁਹਾਡੀ ਹੈਗੀ ਹੈ, ਠੀਕ ਹੈ, ਪਰ ਪਾਲਿਸੀ ਦੇ ਵਿੱਚ ਤੁਸੀਂ ਇੰਜਨ ਥੋੜੀ ਖੋਲ ਦੋਗੇ ਦੁਬਾਰਾ।
ਇੰਜਨ
ਜਾਂ ਤਾਂ ਚੀਜ਼ ਅਗਲੇ ਨੂੰ ਨਵੀਂ ਦੇ ਦਿਓ ਜੇ ਖਰਾਬ ਨਿਕਲੀ ਤੇ।
ਸਰ, ਖਰਾਬ ਇਹ ਕੌਣ ਡਿਸਾਈਡ ਕਰੇਗਾ?
ਨਹੀਂ, ਉਹ ਕਹਿ ਰਹੇ, ਕਹਿੰਦੇ ਖਰਾਬ ਆ।
ਉਹ ਪਰ ਉਹਨਾਂ ਨੂੰ ਪਹਿਲਾਂ ਤੁਸੀਂ ਪੁੱਛੋ ਕਿ ਕੋਈ ਟੈਕਨੀਕਲ ਨੌਲੇਜ ਹੈਗੀ ਹੈ ਉਹਨਾਂ ਨੇ ਕੋਈ ਹੋਂਡਾ ਦੀ ਟ੍ਰੇਨਿੰਗ ਕੀਤੀ ਇੰਜਨ ਦੀ?
ਨਹੀਂ, ਉਹ ਦੇਖੋ, ਅਸੀਂ ਨਹੀਂ ਇਹ ਚੀਜ਼ ਕਹਿੰਦੇ, ਉਹ ਕਹਿੰਦੇ ਕਿ ਅਸੀਂ ਇੰਜਨ ਨਹੀਂ ਖਲਵਾਣਾ।
ਮੈਂ ਤੁਹਾਨੂੰ ਦੱਸਣ ਲੱਗਾ, ਮੈਂ ਤੁਹਾਨੂੰ ਉਹੀ ਦੱਸਣ ਲੱਗਾ। ਪਹਿਲਾਂ ਮੈਂ ਉਹੀ ਇਹਨਾਂ ਨੂੰ ਕਹਿਣਾ ਕਿ ਇਹ ਕਹਿੰਦੇ ਜੀ ਇੰਜਨ ਲੀਕ ਹੈ ਸੀਲ, ਮੈਂ ਕਹਿੰਦਾ ਜੀ ਠੀਕ ਹੈ ਲੀਕ, ਅਸੀਂ ਮਨਾ ਨਹੀਂ ਕਰ ਰਹੇ, ਮੈਂ ਆਪ ਕਹਿੰਦਾ ਜੀ ਆਇਲ ਲੀਕ ਹੈ, ਪਰ ਉਹ ਕੌਣ ਡਿਸਾਈਡ ਕਰੇਗਾ ਕਿ ਇਹਦੇ ਚ ਸੀਲ ਲੀਕ ਹੈ ਜਾਂ ਨਹੀਂ ਹੈ? ਕੌਣ ਡਿਸਾਈਡ ਕਰੇਗਾ, ਤੁਸੀਂ ਦੱਸੋ।
ਨਹੀਂ, ਫਿਲਹਾਲ ਦੀ ਘੜੀ ਹੁਣ ਚਲੋ ਤੁਹਾਡੇ ਕੋਲ ਆਏ ਆ, ਤੁਹਾਡੇ ਕਸਟਮਰ ਆ।
ਇਹਦੇ ਚ ਵੀਰ ਜੀ ਮੈਂ ਸੋਲੂਸ਼ਨ ਦੇਣ ਲੱਗਾ ਮੈਂ ਇਹਨਾਂ ਨੂੰ।
ਸਰ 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 ਸਰ, ਸਵਾਲ ਸੁਣ ਲਓ ਜੀ, ਸਵਾਲ ਸੁਣ ਲਓ, ਤੁਹਾਡੇ ਕਸਟਮਰ ਆ ਨਾ, ਕੋਈ ਵੀ ਆਂਦਾ ਵਿਚਾਰਾ, ਦੇਖੋ ਕਿਸ਼ਤਾਂ ਦੀ ਚੀਜ਼ ਲੈਣੀ ਹੈ, 36 ਮਹੀਨੇ ਅਗਲੇ ਨੇ ਕਿਸ਼ਤਾਂ ਦੇਣੀ ਹੈ, ਤੁਸੀਂ ਉਹਨੂੰ ਕਿਸ ਤਰੀਕੇ ਸੈਟੀਸਫਾਈਡ ਕਰੋਗੇ?
ਹਾਂ ਹਾਂ ਹਾਂ, ਤੁਸੀਂ ਪਹਿਲਾਂ ਦੱਸੋ। ਹਾਂਜੀ ਹਾਂਜੀ ਹਾਂ ਸਰ ਮੈਂ ਬਿਲਕੁਲ, ਸਰ ਤੁਸੀਂ ਮੈਨੂੰ ਦੱਸੋ, ਤੁਸੀਂ ਐਦਾਂ ਦਾ ਕੋਈ ਸੋਲੂਸ਼ਨ ਤੁਸੀਂ ਮੈਨੂੰ ਦੱਸ ਦਿਓ ਕਿ ਮੈਂ ਗੱਡੀ ਖੜੀ ਹੈ, ਮੈਂ ਗੱਡੀ ਦੇਖ ਕੇ ਦੱਸ ਦਵਾਂ ਕਿ ਇਹਦੇ 'ਚ ਕੀ ਦਿੱਕਤ ਹੈ।
ਉਹ ਤਾਂ ਤੁਸੀਂ ਕਰਨਾ, ਤੁਸੀਂ ਮੈਨੇਜਰ ਹੋ ਇੱਥੇ ਦੇ।
ਕੀ ਇਸ ਤਰ੍ਹਾਂ ਦੀ ਕੋਈ ਟੈਕਨੋਲੋਜੀ ਹੈਗੀ ਹੈ?